ਹੇ ਪ੍ਰਕਾਸ਼ ਸਿੰਘ ਬਾਦਲਾ, ਦਾਰੂ ਕੱਢਣੀਆਂ ਦੇ ਦੇ ਤਾਸਲਾ। ਬਾਬੇ ਦਾਰੂ ਦੇ ਭੁੱਖੇ ਨੇ ਜਿਹੜੇ ਚਾਰ ਰਾਤਾਂ ਤੋਂ ਨਾ ਸੁੱਤੇ ਨੇ, ਕਿਉਂਕਿ ਦਾਰੂ ਬਿਨਾਂ ਨੀਂਦ ਨਹੀਂ ਆਉਂਦੀ, ਨੀਂਦ ਨਹੀਂ ਆਉਂਦੀ, ਨੀਂਦ ਨਹੀਂ ਆਉਂਦੀ।
ਮੰਮੀ, ਆ ਬੂਬਣੇ ਵੇਖੀ ਕੀ ਕਰੀ ਜਾਂਦੇ ਨੇ, ਪਤਾ ਨਹੀਂ ਕਿੱਥੋਂ ਆਏ ਨੇ।
ਬਾਬੇ ਪਹਾੜਾਂ ਤੋਂ ਆਏ ਨੇ, ਥੱਲੇ ਕਾਲੇ ਕੱਛੇ ਪਾਏ ਨੇ। ਪਾਣੀ ਦਾ ਗਲਾਸ ਪਿਆ ਬੀਬਾ, ਕਿਉਂਕਿ ਬਾਬੇ ਗਰਮੀ ਨਾਲ ਪਏ ਮੁਰਝਾਏ ਨੇ।
ਬਾਬਾ ਜੀ, ਹੱਥ ਵੀ ਵੇਖ ਲੈਂਦੇ ਹੋ, ਇਕੱਲੇ ਸ਼ਾਇਰੀ ਕਰਦੇ ਹੋ?
ਉਹ ਇਹੀ ਤਾਂ ਮੈਂ ਚਾਹੁੰਨਾ ਕਿ ਹੱਥਾਂ ਵਿੱਚ ਹੱਥ ਹੋਵੇ ਤੇਰਾ, ਨਹਿਰੋਂ ਪਾਰ ਬਾਬੇ ਦਾ ਡੇਰਾ, ਸਾਨੂੰ ਰੋਕਣ ਵਾਲਾ ਕਿਹੜਾ, ਖਾਲੀ ਕਰ ਦੂੰ ਵਿਹੜਾ। ਮੈਂ ਕਿਹਾ ਮੰਤਰ ਮਾਰ ਕੇ, ਮੰਤਰ ਮਾਰ ਕੇ।
ਅਸੀਂ ਪਖੰਡਵਾਦ ਤੋਂ ਦੂਰ ਬਾਬਾ ਜੀ, ਤੁਹਾਡੇ ਜੁੱਤੀ ਫਿਰੂ ਜ਼ਰੂਰ ਬਾਬਾ ਜੀ, ਕਿਉਂਕਿ ਤੁਹਾਡਾ ਨਹੀਂ ਕਸੂਰ ਬਾਬਾ ਜੀ, ਸਾਡਾ ਜ਼ਿਲ੍ਹਾ ਸੰਗਰੂਰ ਬਾਬਾ ਜੀ।
ਵਾਹ ਵਾਹ, ਵਾਹ ਵਾਹ, ਕੁੜੀਏ ਤੂੰ ਤਾਂ ਸ਼ਾਇਰੀ ਵਾਲੀ ਅੱਗ ਕੱਢੀ ਜਾਨੀ ਐ। ਚੱਲ ਬਾਬਿਆਂ ਦੇ ਨਾਲ ਆਪਾਂ ਇੰਸਟਾਗ੍ਰਾਮ ਤੇ ਰੀਲਾਂ ਬਣਾਇਆ ਕਰਾਂਗੇ।
ਬਸ ਬਸ ਬਾਬਾ ਜੀ, ਮਿਹਰਬਾਨੀ ਕਰੋ, ਮੈਂ ਤਾਂ ਬਾਹਰ ਜਾਣਾ ਹੈ।
ਕਿਉਂ ਝਾਕਦੀ ਐ ਬਾਬੇ ਨੂੰ ਟੇਢਾ ਟੇਢਾ ਜਾ, ਤੇਰਾ ਵੀਜ਼ਾ ਲਵਾ ਦੂੰ ਕੈਨੇਡਾ ਦਾ, ਫਿਰ ਮੰਨੇਗੀ ਬਾਬਿਆਂ ਨੂੰ?
ਅੱਛਾ ਬਾਬਾ ਜੀ, ਉਹ ਕਿਵੇਂ?
ਉਹ ਕਿਉਂਕਿ ਏਬੀ ਕੰਸਲਟੈਂਟ ਵਾਲੇ ਬਾਬਿਆਂ ਨੂੰ ਜਾਣਦੇ ਨੇ ਬਾਬੇ, ਤਾਂ ਹੀ ਤਾਂ ਹਿੱਕ ਤਾਣਦੇ ਨੇ।
ਏਬੀ ਕੰਸਲਟੈਂਟ ਵਾਲੇ ਇਹ ਕਿੱਥੋਂ ਦੇ ਨੇ ਬਾਬਾ ਜੀ?
ਹਾਂ ਭਾਈ ਕੁੜੀਏ, ਰਾਮਪੁਰਾ ਫੂਲ ਇਹਨਾਂ ਦਾ ਆਫਿਸ ਹੈ। ਜੇ ਤੂੰ ਯੂਕੇ ਦਾ ਵਰਕ ਵੀਜ਼ਾ ਲਵਾਉਣਾ ਤਾਂ ਬਿਨਾਂ ਆਈਲੈਟਸ ਪੀਟੀਈ ਤੋਂ ਤੁਹਾਨੂੰ ਇਹ ਭੇਜ ਦੇਣਗੇ। ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲੈਂਦੇ ਨੇ।
ਅੱਛਾ ਬਾਬਾ ਜੀ।
ਇੱਕ ਭਾਈ ਇਹਨਾਂ ਦੀ ਚੰਗੀ ਗੱਲ ਹੋਰ ਹੈ ਕਿ ਇਹ ਜੇ ਤੇਰਾ ਵੀਜ਼ਾ ਨਹੀਂ ਨਾ ਆਉਂਦਾ, ਤੇਰੇ ਤੋਂ 1 ਰੁਪਿਆ ਵੀ ਨਹੀਂ ਲੈਂਦੇ। ਲਿਮਟਿਡ ਸੀਟਾਂ ਨੇ, ਜਲਦੀ ਜਲਦੀ ਜਾ ਕੇ ਆਪਣੀ ਫਾਈਲ ਲਗਵਾਓ।
ਤੇ ਬਾਬਾ ਜੀ, ਇਹਨਾਂ ਨਾਲ ਕੰਟੈਕਟ ਕਿਵੇਂ ਕਰੀਏ?
ਸਕਰੀਨ ਤੇ ਮੈਂ ਇਹਨਾਂ ਦਾ ਨੰਬਰ ਪਾਇਆ, ਆਈਡੀ ਨੀਚੇ ਮੈਂਸ਼ਨ ਕੀਤੀ ਹੈ, ਸਾਰੇ ਜਾਣੇ ਜਾ ਕੇ ਕੰਟੈਕਟ ਕਰੋ। ਹੇ ਮੇਰਿਆ ਬਾਬਲਾ, ਦਾਰੂ ਕੱਢਣੀਆਂ ਦੇ ਦੇ ਤਾਸਲਾ, ਕਿਉਂਕਿ ਬਾਬੇ ਦਾਰੂ ਦੇ ਭੁੱਖੇ ਨੇ ਜਿਹੜੇ ਚਾਰ ਰਾਤਾਂ ਤੋਂ ਨਾ ਸੁੱਤੇ ਨੇ, ਕਿਉਂਕਿ ਦਾਰੂ ਬਿਨਾਂ ਨੀਂਦ ਨਹੀਂ ਆਉਂਦੀ, ਨੀਂਦ ਨਹੀਂ ਆਉਂਦੀ, ਨੀਂਦ ਨਹੀਂ ਆਉਂਦੀ।
ਮੰਮੀ, ਆ ਬੂਬਣੇ ਵੇਖੀ ਕੀ ਕਰੀ ਜਾਂਦੇ ਨੇ, ਪਤਾ ਨਹੀਂ ਕਿੱਥੋਂ ਆਏ ਨੇ।
ਬਾਬੇ ਪਹਾੜਾਂ ਤੋਂ ਆਏ ਨੇ, ਥੱਲੇ ਕਾਲੇ ਕੱਛੇ ਪਾਏ ਨੇ। ਪਾਣੀ ਦਾ ਗਲਾਸ ਪਿਆ ਬੀਬਾ, ਕਿਉਂਕਿ ਬਾਬੇ ਗਰਮੀ ਨਾਲ ਪਏ ਮੁਰਝਾਏ ਨੇ।
ਬਾਬਾ ਜੀ, ਹੱਥ ਵੀ ਵੇਖ ਲੈਂਦੇ ਹੋ, ਇਕੱਲੇ ਸ਼ਾਇਰੀ ਕਰਦੇ ਹੋ?
ਉਹ ਇਹੀ ਤਾਂ ਮੈਂ ਚਾਹੁੰਨਾ ਕਿ ਹੱਥਾਂ ਵਿੱਚ ਹੱਥ ਹੋਵੇ ਤੇਰਾ, ਨਹਿਰੋਂ ਪਾਰ ਬਾਬੇ ਦਾ ਡੇਰਾ, ਸਾਨੂੰ ਰੋਕਣ ਵਾਲਾ ਕਿਹੜਾ, ਖਾਲੀ ਕਰ ਦੂੰ ਵਿਹੜਾ। ਮੈਂ ਕਿਹਾ ਮੰਤਰ ਮਾਰ ਕੇ, ਮੰਤਰ ਮਾਰ ਕੇ।
ਅਸੀਂ ਪਖੰਡਵਾਦ ਤੋਂ ਦੂਰ ਬਾਬਾ ਜੀ, ਤੁਹਾਡੇ ਜੁੱਤੀ ਫਿਰੂ ਜ਼ਰੂਰ ਬਾਬਾ ਜੀ, ਕਿਉਂਕਿ ਤੁਹਾਡਾ ਨਹੀਂ ਕਸੂਰ ਬਾਬਾ ਜੀ, ਸਾਡਾ ਜ਼ਿਲ੍ਹਾ ਸੰਗਰੂਰ ਬਾਬਾ ਜੀ।
ਵਾਹ ਵਾਹ, ਵਾਹ ਵਾਹ, ਕੁੜੀਏ ਤੂੰ ਤਾਂ ਸ਼ਾਇਰੀ ਵਾਲੀ ਅੱਗ ਕੱਢੀ ਜਾਨੀ ਐ। ਚੱਲ ਬਾਬਿਆਂ ਦੇ ਨਾਲ ਆਪਾਂ ਇੰਸਟਾਗ੍ਰਾਮ ਤੇ ਰੀਲਾਂ ਬਣਾਇਆ ਕਰਾਂਗੇ।
ਬਸ ਬਸ ਬਾਬਾ ਜੀ, ਮਿਹਰਬਾਨੀ ਕਰੋ, ਮੈਂ ਤਾਂ ਬਾਹਰ ਜਾਣਾ ਹੈ।
ਓਏ ਐਵੇਂ ਸਮਝੀਂ ਨਾ ਬਾਬੇ ਨੂੰ ਲਫੈਂਡ ਜਾ, ਤੇਰਾ ਵੀਜ਼ਾ ਲਵਾ ਦੂੰ ਇੰਗਲੈਂਡ ਦਾ, ਫਿਰ ਮੰਨੇਗੀ ਬਾਬਿਆਂ ਨੂੰ?
ਅੱਛਾ ਬਾਬਾ ਜੀ, ਉਹ ਕਿਵੇਂ?
ਕਿਉਂਕਿ ਸੀਬਰਡ ਵਾਲੇ ਬਾਬਿਆਂ ਨੂੰ ਜਾਣਦੇ ਨੇ ਬਾਬੇ, ਤਾਂ ਹੀ ਤਾਂ ਹਿੱਕ ਤਾਣਦੇ ਨੇ।
ਸੀਬਰਡ ਵਾਲੇ ਇਹ ਕਿੱਥੋਂ ਦੇ ਨੇ ਬਾਬਾ ਜੀ?
ਉਹ ਕੁੜੀਏ, ਵੈਸੇ ਤਾਂ ਇਹਨਾਂ ਦੇ ਆਫਿਸ ਕਈ ਥਾਵਾਂ ਤੇ ਨੇ, ਪਰ ਕੋਟਕਪੂਰਾ ਆਪਣੇ ਨੇੜੇ ਆ, ਤੁਸੀਂ ਇੱਥੋਂ ਲਵਾ ਲਓ।
ਅੱਛਾ ਬਾਬਾ ਜੀ।
ਉਹ ਕੁੜੀਏ, ਜੇ ਤੂੰ ਯੂਕੇ ਦਾ ਸਟੱਡੀ ਵੀਜ਼ਾ ਲਵਾਉਣਾ ਹੈ, ਇਹ ਤੇ ਤਾਂ ਪੂਰੇ ਇਹ ਐਕਸਪਰਟ ਨੇ।
ਅੱਛਾ ਬਾਬਾ ਜੀ।
ਕੁੜੀਏ, ਜੇ ਤੇਰਾ ਵੀਜ਼ਾ ਨਹੀਂ ਆਉਂਦਾ ਤਾਂ ਤੈਨੂੰ ਇਹ ਲੱਖ ਰੁਪਈਆ ਇਨਾਮ ਦੇਣਗੇ। ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲੈਂਦੇ ਨੇ।
ਤੇ ਬਾਬਾ ਜੀ, ਇਹਨਾਂ ਨਾਲ ਕੰਟੈਕਟ ਕਿਵੇਂ ਕਰੀਏ?
ਸਕਰੀਨ ਤੇ ਮੈਂ ਇਹਨਾਂ ਦਾ ਨੰਬਰ ਪਾਤਾ, ਆਈਡੀ ਨੀਚੇ ਮੈਂਸ਼ਨ ਕੀਤੀ ਹੈ, ਸਾਰੇ ਜਾਣੇ ਫਾਈਲ ਲਗਵਾਓ ਤੇ ਬਾਹਰ ਜਾਓ।
ਉਹ ਇਹੋ ਜੀ ਕੀ ਨੌਬਤ ਆ ਗਈ ਜਿਹੜਾ ਮੂੰਹ ਢਕਣਾ ਪੈ ਗਿਆ? ਸੁੱਖ ਸ਼ਾਂਤੀ ਐ?
ਹੋਣਾ ਕੀ ਹੈ ਵੀਰੇ, ਰੋਜ਼ ਕੋਈ ਨਾ ਕੋਈ ਨਵੀਂ ਤੋਂ ਨਵੀਂ ਮੁਸੀਬਤ ਮੱਥੇ ਮੜ੍ਹ ਜਾਂਦੀ ਹੈ। ਸਾਡਾ ਤਾਂ ਰੱਬ ਹੀ ਵੈਰੀ ਬਣ ਗਿਆ, ਹੁਣ ਮਾਤਾ ਨਿਕਲ ਗਈ।
ਓਹੋ ਹੋ, ਬਹੁਤ ਮਾੜਾ ਕੰਮ ਹੋਇਆ ਬਾਈ। ਸਾਨੂੰ ਲੈ ਗਵਾਂਢੀ ਹੋ ਕੇ ਨਹੀਂ ਪਤਾ ਲੱਗਿਆ। ਵੈਸੇ ਹੋਇਆ ਕਦ ਕਿ ਇਹ ਕੰਮ?
ਬਸ ਵੀਰੇ, ਰਾਤ 9 ਵਜੇ ਚੰਗੇ ਭਲੇ ਰੋਟੀ ਖਾ ਕੇ ਪਏ ਆ ਤੇ ਰਾਤੋਂ ਰਾਤ ਮਾਤਾ ਨਿਕਲ ਗਈ। ਸਾਨੂੰ ਤਾਂ ਸਵੇਰ ਉੱਠ ਕੇ ਪਤਾ ਲੱਗਿਆ।
ਓਹੋ, ਕਲਯੁਗ ਹੈ ਭਾਈ, ਕੁਛ ਪਾਣੀ ਵੀ ਖਰਾਬ ਹੋ ਗਏ ਹੈਂ। ਦੱਸ, ਧੀਆਂ ਪੁੱਤ ਤੇਰੇ ਬਰਾਬਰ ਦੇ ਹੋ ਰਹੇ ਨੇ, ਆ ਉਮਰੇ ਮਾਤਾ ਨੂੰ ਨਿਕਲਦੀ ਨੂੰ ਸ਼ਰਮ ਨਾ ਆਈ?
ਉਹ ਮੇਰੇ ਸਾਲਿਆ, ਕੀ ਬਕਵਾਸ ਕਰੀ ਜਾਂਦਾ? ਮੂੰਹ ਤੇ ਮਾਤਾ ਨਿਕਲੀ ਐ।
ਆ ਗੱਲ ਸੁਣੋ, ਅੱਜ ਬੋਰਡ ਫੇਰ ਨਹੀਂ ਚੱਲਦਾ, ਮਾੜਾ ਇਲੈਕਟ੍ਰੀਸ਼ੀਅਨ ਨੂੰ ਫੋਨ ਕਰਿਓ।
ਉਹ ਹੁਣ ਇੰਨੇ ਕੁ ਕੰਮ ਵਾਸਤੇ ਆਪਾਂ ਮਿਸਤਰੀ ਨੂੰ ਸੱਦਾਂਗੇ? ਆਪਾਂ ਪੰਜਾਬੀ ਹੁੰਨੇ ਆ, ਇੰਨਾ ਕੰਮ ਤਾਂ ਮੈਂ ਘਰੇ ਕਰ ਲੈਨਾ।
ਤੁਸੀਂ ਰਹਿਣ ਦੋ, ਲਾਈਟ ਦਾ ਕੰਮ ਹੈ, ਇਲੈਕਟ੍ਰੀਸ਼ੀਅਨ ਬੁਲਾ ਲਓ।
ਉਹ ਤੂੰ ਪਿੱਛੇ ਹਟ, ਇੱਥੇ ਪੇਚਕਸ ਪਿਆ ਸੀ, ਇਹਨੂੰ ਮੈਂ ਹੁਣ ਬਣਾ ਦਿੰਨਾ ਬੰਦਾ। ਜਾ ਭੱਜ ਕੇ ਉਧਰ ਸੁੱਚ ਆਨ ਕਰਕੇ ਆ। ਇੰਨਾ ਕੁ ਕੰਮ ਜੇ ਮਿਸਤਰੀ ਤੋਂ ਕਰਾਉਣ ਲੱਗ ਗਏ, ਬਸ ਫਿਰ ਤਾਂ।
ਕਰਤੀ ਸੁੱਚ ਆਨ।
ਸ਼ੁਕਰ ਆ ਬਚ ਗਏ। ਕੌਣ ਆ ਗਿਆ ਬਾਹਰ?
ਉਹ ਕਾਲੇ ਦਾ ਘਰ ਇਹੀ ਹੈ?
ਹਾਂ, ਮੈਂ ਹੀ ਆ ਕਾਲਾ।
ਉਹ ਚੱਲ ਫਿਰ, ਤੇਰਾ ਟਾਈਮ ਹੋ ਗਿਆ ਪੂਰਾ।
ਉਹ ਕੀ ਬੌਲ ਜੇ ਮਾਰੀ ਜਾਂਦਾ, ਕੀ ਕਹੀ ਜਾਂਦਾ?
ਉਹ ਤੈਨੂੰ ਭਲਾ ਕਰੰਟ ਨਹੀਂ ਸੀ ਲੱਗਿਆ?
ਹਾਂ, 2 ਕੁ ਮਿੰਟ ਪਹਿਲਾਂ ਹੀ ਲੱਗਿਆ।
ਉਹ ਜਮਦੂਤ ਆ ਮੈਂ, ਤੈਨੂੰ ਤੇ ਤੇਰੀ ਘਰ ਵਾਲੀ ਨੂੰ ਲੈਣ ਆਇਆ। ਮਰ ਚੁੱਕੇ ਹੋ ਤੁਸੀਂ, ਉਧਰ ਦੇਖ। ਉਹ ਚੱਲ ਚੱਲ, ਨਖਰੇ ਨਾ ਕਰ, ਝੋਟੇ ਤੇ ਬੈਠ।
ਜਮਦੂਤ ਜੀ, ਮੈਂ ਉੱਤੇ ਨਹੀਂ ਜਾਣਾ ਚਾਹੁੰਦਾ, ਮੈਂ ਤਾਂ ਬਾਹਰ ਜਾਣਾ ਚਾਹੁੰਦਾ ਜੀ।
ਅੱਛਾ, ਬਾਹਰ ਜਾਣਾ ਹੈ? ਤੇ ਵੀਜ਼ਾ ਕਿੱਥੋਂ ਲਵਾ ਰਿਹਾ ਹੈ?
ਮੈਂ ਆਪਦਾ ਵੀਜ਼ਾ ਲਵਾ ਰਿਹਾ ਜੀ ਏਬੀ ਕੰਸਲਟੈਂਟ ਰਾਮਪੁਰਾ ਫੂਲ ਵਾਲਿਆਂ ਤੋਂ।
ਅੱਛਾ, ਇਹਨਾਂ ਦੀ ਚੰਗੀ ਗੱਲ ਕੀ ਹੈ?
ਬਾਬਾ ਜੀ, ਇਹਨਾਂ ਦੀ ਚੰਗੀ ਗੱਲ ਇਹ ਹੈ ਕਿ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲੈਂਦੇ ਨੇ। ਅਗਰ ਜੇ ਯੂਕੇ ਦਾ ਵਰਕ ਵੀਜ਼ਾ ਲਵਾਉਣਾ ਹੋਵੇ ਤਾਂ ਬਿਨਾਂ ਆਈਲੈਟਸ ਪੀਟੀਈ ਤੋਂ ਲਵਾ ਦਿੰਦੇ ਨੇ। ਤੇ ਬਾਬਿਓ, ਜੇ ਆਪਣਾ ਵੀਜ਼ਾ ਨਹੀਂ ਨਾ ਆਉਂਦਾ, ਆਪਣੇ ਤੋਂ 1 ਰੁਪਿਆ ਵੀ ਨਹੀਂ ਲੈਂਦੇ। ਲਿਮਟਿਡ ਸੀਟਾਂ ਨੇ, ਤੁਸੀਂ ਵੀ ਜਾ ਕੇ ਕਨੈਕਟ ਕਰੋ।